ਹੁਣ ਮੈਂ ਤੇ ਭਾਜੀ ਇੱਕ ਨਵਾਂ ਐਕਸਪੀਰੀਅੰਸ ਕਰਨ ਲੱਗੇ ਆ, ਕਿਸ਼ਤੀ ਤੇ ਝੂਟਾ ਲੈਣ ਲੱਗੇ ਆ। ਤੇ ਪਿੱਛੇ ਵੇਖ ਹੀ ਰਹੇ ਤੁਸੀਂ ਕਿੰਨਾ, ਬਸ ਬੈਠ ਗਏ ਆ ਤੇ ਅੱਗੇ ਤੁਹਾਨੂੰ ਫਿਰ ਦਿਖਾਲਦੇ ਆ। ਆਹ ਝੂਟਾ ਇਹਦਾ, ਕਿਸ਼ਤੀ 'ਚ ਬੈਠ ਗਏ ਆ ਤੇ ਬਾਕੀ ਦਿਖਾ ਦੇ। ਸਾਡੀ ਕਿਸ਼ਤੀ ਚੱਲ ਪਈ ਆ ਤੇ ਹੁਣ ਆਪਾਂ ਚੱਲੇ ਆ ਗੋਲਡਨ ਮਾਰਕੀਟ। ਇਹ ਕਿਸ਼ਤੀ 'ਚ ਬੈਠ ਕੇ ਜਾਈਦਾ ਵਾ ਤੇ ਨਾਲ ਦੇ ਸਵਾਰੀਆਂ ਬੈਠੀਆਂ। ਕਹਿੰਦੇ ਜੇ ਪਰਸਨਲ ਵੀ ਖੜਨੀ ਹੋਏ ਤੇ ਉਹ ਵੀ ਆਪਾਂ ਲੈ ਕੇ ਜਾ ਸਕਦੇ ਆ, ਉਹਦਾ ਫਿਰ ਰੈਂਟ ਜ਼ਿਆਦਾ ਹੁੰਦਾ ਵਾ। ਤੇ ਇਹਦਾ ਰੈਂਟ ਇੱਕ ਰੁਪਈਆ ਲੱਗਾ, ਇੱਕ ਰੁਪਈਆ ਲੱਗਾ, ਮਤਲਬ ਬਾਈ ਤੇਈ ਰੁਪਈਏ ਇੱਕ ਵਨ ਪਰਸਨ। ਇਹ ਸਾਨੂੰ ਹੁਣ ਗੋਲਡਨ ਮਾਰਕੀਟ ਲੈ ਕੇ ਜਾਏਗੀ। ਆਹ ਉਹ ਦੂਜੀ ਸਾਈਡ ਆ ਬਿਲਕੁਲ। ਆ ਬੈਠੇ ਆ ਸਾਰੇ ਜਣੇ। ਇਹ ਦੇਖੋ ਕਿੰਨਾ ਸੋਹਣਾ ਵਿਊ ਇਹਦਾ ਵੀ। ਜਨਤਾ ਡਈ ਹੈ ਨਜ਼ਾਰੇ ਲੈਣ ਅਲੱਗ ਅਲੱਗ। ਉਹ ਵੱਡਾ ਜਹਾਜ਼ ਵੀ ਸਾਹਮਣੇ ਤੁਹਾਡੇ ਲੱਗਦਾ ਨਾ, ਉਹ
मेरा रात को दिमाग चल गया। मेरे पास क्या वो परसों मैंने आपको बोला, सैटरडे मेरी बहुत काम थी।
ਡੇ ਇੰਜੋਏ ਕਰਨ ਸਾਰੇ। ਕਿੰਨਾ ਸੋਹਣਾ ਵਿਊ ਆ। ਆ ਬੱਤਖਾਂ ਵੀ ਚੱਲਣ ਡੀਆਂ, ਡੱਕ। ਜਿਵੇਂ ਆਪਣੇ ਚੰਡੀਗੜ੍ਹ 'ਚ ਲੇਕ ਆ ਉਵੇਂ, ਪਰ ਇਹ ਜ਼ਿਆਦਾ ਵੱਡੀ ਆ। ਲੇਕ ਵੀ ਕਾਫੀ ਵੱਡੀ ਵੈਸੇ, ਇਹ ਵੀ ਬਹੁਤ ਏਰੀਏ ਦੇ ਵਿੱਚ ਫੈਲੀ ਹੋਈ ਆ। ਆ ਗੋਰੇ ਵੇਖੋ ਕਿੱਦਾਂ ਡੇ ਇੰਜੋਏ ਕਰਨ ਵੀ ਬੈਠੇ ਹੈਗੇ ਆ। ਆ ਵੇਖੋ ਕਿੱਦਾਂ ਦੀ ਕਿਸ਼ਤੀ ਚੱਲਣ ਡਈ ਆ ਤੇ ਕਿੰਨੇ ਜਾਨਵਰ ਆਈ ਜਾਂਦੇ ਆ। ਇਹ ਜਦੋਂ ਪਾਣੀ ਮੂਵਮੈਂਟ ਕਰਦਾ ਵਾ ਤੇ ਉੱਥੋਂ ਕੁਝ ਇਹਨਾਂ ਨੂੰ ਲੱਭਦਾ ਖਾਣ ਨੂੰ। ਆਹ ਵੇਖੋ, ਨਾਲੋਂ ਨਾਲ ਹੀ ਆਣ ਕੇ ਬੈਠੀ ਜਾਂਦੇ ਆ ਬਸ ਤੇ ਕੁਝ ਨਾ ਕੁਝ ਖਾਈ ਜਾਂਦੇ। ਪਤਾ ਨਹੀਂ ਹੁਣ ਵਿੱਚੋਂ ਕੀ ਪਾਣੀ ਦੇ ਵਿੱਚੋਂ ਲੱਭ ਕੇ ਤੇ ਖਾ ਜਾਂਦੇ ਆ। ਆ ਕਿੰਨੇ ਆ, ਆ ਸਾਰੇ ਜਾਨਵਰ ਹੀ ਆ, ਪੰਛੀ, ਸਾਰੇ ਪੰਛੀ ਜਾਨਵਰ ਨਹੀਂ, ਸੌਰੀ ਪੰਛੀ। ਪਤਾ ਨਹੀਂ ਕਬੂਤਰ ਵਰਗੇ ਲੱਗਦੇ ਆ, ਪਰ ਹੈ ਪਤਾ ਨਹੀਂ ਕੀ ਚੀਜ਼ ਆ। ਹੁਣ ਅਸੀਂ ਸ਼ਿਪ ਦਾ ਝੂਟਾ ਲੈ ਕੇ ਤੇ ਉਤਰ ਗਏ ਆ ਤੇ ਹੁਣ ਪਹੁੰਚ ਗਏ ਅਸੀਂ ਡੇਰਾ ਦੁਬਈ। ਇਹ ਏਰੀਆ ਦਾ ਨਾਮ ਹੈਗਾ ਡੇਰਾ ਦੁਬਈ ਤੇ ਇਹਦੇ ਨਾਲ ਹੀ ਅੱਗੇ ਥੋੜਾ ਹੀ ਇੱਥੋਂ ਹੈਗੀ ਆ ਗੋਲਡ ਮਾਰਕੀਟ, ਜਿੱਥੇ ਸੋਨਾ ਹੀ ਸੋਨਾ। ਉਹ ਮਾਰਕੀਟ 'ਚ ਪਹੁੰਚ ਕੇ ਤੇ ਫਿਰ ਤੁਹਾਨੂੰ ਉਹਦੀ ਵੀ ਵੀਡੀਓ ਦਿਖਾਵਾਂਗੇ। ਜੈਬਰਾ ਕ੍ਰੋਸ ਕਰ ਲਈਏ। ਤੇ ਇੱਥੇ ਤੁਹਾਨੂੰ ਗੱਡੀਆਂ ਵੀ ਵੱਡੀਆਂ ਤੋਂ ਵੱਡੀਆਂ ਮਿਲਣਗੀਆਂ। ਜੈਗਵਾਰ, ਫੋਰਚੂਨਰ ਤੇ ਕਾਫੀ ਆ, ਉਸ ਤੋਂ ਉੱਪਰ ਵੀ ਲੈਂਡ ਕਰੂਜ਼ਰ, ਹੋਰ ਵੀ ਬਹੁਤ ਵੱਡੀਆਂ ਤੋਂ ਵੱਡੀਆਂ ਗੱਡੀਆਂ ਜਿਹੜੀਆਂ ਅਸੀਂ ਦੇਖੀਆਂ ਨਹੀਂ ਆ, ਉਹ ਵੀ ਇੱਥੇ ਤੁਹਾਨੂੰ ਮਿਲਣਗੀਆਂ। ਤੇ ਬਾਕੀ ਇਹ ਵੀ ਇੱਥੇ ਕੋਈ ਹਾਰਨ ਨਹੀਂ ਮਾਰੂਗਾ, ਭਾਵੇਂ ਜਿੰਨਾ ਮਰਜ਼ੀ ਰਸ਼ ਹੋਊਗਾ, ਕੋਈ ਬਿਨਾਂ ਮਤਲਬ ਤੋਂ ਇੱਥੇ ਜਿਹੜਾ ਆਪਣਾ ਹਾਰਨ ਨਹੀਂ ਵਜਾਉਂਦਾ। ਤੇ ਜੈਬਰਾ ਕ੍ਰੋਸਿੰਗ ਹੁੰਦੀ ਆ, ਆਪਣੇ ਇੰਡੀਆ ਵਾਂਗੂ ਨਹੀਂ ਕਿ ਇੱਧਰੋਂ ਉੱਧਰੋਂ ਨਿਕਲ ਜਾਓ, ਫਾਈਨ ਪੈ ਜਾਂਦਾ ਜੇ ਬਿਨਾਂ ਜੈਬਰਾ ਕ੍ਰੋਸਿੰਗ ਅਸੀਂ ਜੇ ਉੱਦਾਂ ਕਰ ਲੈਂਦੇ ਆ। ਤੇ ਜੈਬਰਾ ਕ੍ਰੋਸਿੰਗ ਆ ਬਸ ਉਦੋਂ ਹੀ ਅਸੀਂ ਕਰ ਸਕਦੇ ਆ। ਤੇ ਬਾਕੀ ਆ ਗੱਡੀਆਂ ਖੜੀਆਂ ਕਿੰਨੀਆਂ ਹੀ, ਟ੍ਰੈਫਿਕ ਵੀ ਆ, ਸਵੇਰ ਦਾ ਟਾਈਮ ਆ ਤਾਂ ਕਰਕੇ। ਅੱਗੇ ਜੈਬਰਾ ਕ੍ਰੋਸਿੰਗ ਆ ਗਈ ਜਿਵੇਂ, ਉਹ ਹੁਣ ਰੈੱਡ ਲਾਈਟ ਹੋਈ ਆ।
ਤੇ ਜਦੋਂ ਗ੍ਰੀਨ ਲਾਈਟ ਹੋਊਗੀ ਤੇ ਫੇਰ ਹੀ ਆਪਾਂ ਇਹਨੂੰ ਕ੍ਰੋਸ ਕਰ ਸਕਦੇ ਇੱਥੋਂ। ਉਹਦਾ ਬਿਨਾਂ ਮਤਲਬ ਤੋਂ ਆਪਾਂ ਉਹ ਸਾਈਡ ਤੋਂ ਨਹੀਂ ਕ੍ਰੋਸ ਕਰ ਸਕਦੇ। ਜਦੋਂ ਗ੍ਰੀਨ ਲਾਈਟ ਹੋਏਗੀ ਫੇਰ ਅਸੀਂ ਕ੍ਰੋਸ ਕਰਾਂਗੇ। ਆ ਜੈਬਰਾ ਕ੍ਰੋਸਿੰਗ ਆ। ਅਸੀਂ ਪਹੁੰਚ ਗਏ ਫਾਈਨਲੀ ਗੋਲਡਨ ਮਾਰਕੀਟ, ਪਰ ਇਹਨੂੰ ਇੱਕ ਗੋਲਡ ਸ਼ੂਕ ਦੇ ਨਾਮ ਨਾਲ ਹੀ ਇੱਥੇ ਜਾਣਦੇ ਆ। ਗੋਲਡ ਸ਼ੂਕ, ਗੇਟ ਨੰਬਰ ਦੋ। ਲੱਕੜ ਦੀ ਜ਼ਿਆਦਾਤਰ ਸਾਈਡਾਂ ਤੇ ਇਹਦੀ ਵੀ ਕਵਰਿੰਗ ਹੋਈ ਆ। ਆਹ ਸਾਰੀ ਗੋਲਡਨ ਮਾਰਕੀਟ ਆ, ਵੇਖੋ ਗੋਲਡ ਹੀ ਗੋਲਡ। ਮੈਂ ਤੇ ਆਪਣੀ ਲਾਈਫ 'ਚ ਪਹਿਲੀ ਵਾਰੀ ਇੰਨਾ ਸੋਨਾ ਵੇਖਣ ਡਿਆ। ਆਪਣੇ ਇੰਡੀਆ 'ਚ ਵੀ ਭਾਜੀ ਹੈਗਾ, ਪਰ ਇੰਨਾ ਮਤਲਬ ਨਹੀਂ ਹੈ ਨਾ, ਬਾਹਰ ਕਰਦੇ ਉਹ ਡਿਸਪਲੇ ਨਹੀਂ ਇੰਨਾ ਜ਼ਿਆਦਾ ਕਰਦੇ ਜਿੰਨਾ ਇੱਥੇ ਕੀਤਾ ਇਹਨਾਂ ਨੇ। ਦੋਨੋਂ ਸਾਈਡ ਤੇ ਦੁਕਾਨਾਂ ਹੀ ਆ, ਗੋਲਡ ਹੀ ਆ। ਤੇ ਅੱਜ ਦਾ ਤਰੀਕ ਅੱਜ ਚਾਰ ਦੋ ਪੱਚੀ ਤੇ ਟਾਈਮ ਇੱਥੇ ਹੈਗਾ ਜੇ ਬਾਰਾਂ ਵਜੇ ਆ। ਉਹਦੇ ਅਕੋਰਡਿੰਗ ਅੱਜ ਦਾ ਰੇਟ ਹੈਗਾ ਵਾ ਇੰਡੀਆ ਦੇ ਹਿਸਾਬ ਨਾਲ ਅੱਸੀ ਹਜ਼ਾਰ ਰੁਪਈਆ ਚੌਵੀ ਕੈਰਟ ਗੋਲਡਨ ਗੋਲਡ ਦਾ ਰੇਟ, ਤੇ ਇੰਡੀਆ ਦਾ ਰੇਟ ਮੇਰੇ ਖਿਆਲ ਨਾਲ ਚੁਰਾਸੀ ਹਜ਼ਾਰ ਵੀ, ਚਾਰ ਹਜ਼ਾਰ ਰੁਪਏ ਦਾ ਫਰਕ ਆ। ਤੇ ਇੰਨਾ ਹੀ ਫਰਕ ਆ ਜ਼ਿਆਦਾ ਵਾ। ਇੱਥੇ ਵੀ ਕਾਫੀ ਰੌਣਕਾਂ ਲੱਗੀਆਂ। ਐ ਸਾਈਡ ਤੇ ਵੀ ਉਹੀ ਆ, ਗੋਲਡ ਹੀ, ਸਾਰੀ ਮਾਰਕੀਟ ਗੋਲਡ ਹੀ ਆ।
ਉਹ ਸਭ ਗੋਲਡ ਹੀ।
ਇੱਧਰ ਵੀ ਕਿੰਨਾ ਰਸ਼, ਸਾਰਾ ਗੋਲਡ ਲੈਣ ਹੀ ਆਏ ਲੋਕੀ ਇੱਥੇ ਕਿ ਘੁੰਮਣ ਹੀ ਆਉਂਦੇ ਆ।
ਸਾਡੇ ਵਰਗੇ ਵੇਖਣ ਹੀ ਆਉਂਦੇ ਆ, ਲੈਣਾ ਲੂਣਾ ਕੀ ਆ।
ਇੱਥੇ ਦੇਖੋ ਸਾਰੇ ਲੋਕੀ, ਇੱਧਰ ਵੀ ਗੋਲਡ ਆ। ਚਾਂਦੀ ਦਾ ਰੇਟ ਦਾ ਵੀ ਫਰਕ ਹੋਊਗਾ ਕਿ ਨਹੀਂ?
ਹੋਊਗਾ ਥੋੜਾ ਬਹੁਤਾ ਫਰਕ। ਨਹੀਂ, ਚਾਂਦੀ ਮਹਿੰਗੀ ਮਹਿੰਗੀ ਹੈ।
ਥੋੜਾ ਬਹੁਤਾ ਹੀ ਫਰਕ ਹੁੰਦਾ। ਮਹਿੰਗੀ ਇੱਥੇ ਚਾਂਦੀ, ਚਾਂਦੀ ਸ਼ਾਇਦ ਇੱਥੇ ਮਹਿੰਗੀ ਆ। ਤੇ ਗੋਲਡ ਦਾ ਵੀ ਥੋੜਾ ਫਰਕ ਆ, ਦੋ ਚਾਰ ਹਜ਼ਾਰ ਦਾ ਫਰਕ ਆ। ਕਿ ਜ਼ਿਆਦਾ ਲੈ ਕੇ ਜਾਣਾ ਹੈ ਫੇਰ ਕਹਿ ਸਕਦੇ, ਮੰਨ ਸਕਦੇ ਆ ਕਿ ਫਾਇਦਾ ਹੈਗਾ ਵਾ।
ਦਸ ਤੋਲੇ ਲਿਆ ਚਾਲੀ ਹਜ਼ਾਰ ਦਾ।
ਤੇ ਉਹ ਉਦਾਂ ਤਾਂ ਨਹੀਂ ਇੰਨਾ ਫਰਕ ਜਿੰਨਾ ਕਹਿੰਦੇ ਆ ਵੀ ਗੋਲਡ ਦਾ ਇੱਥੇ ਦੁਬਈ 'ਚ ਫਰਕ ਬਹੁਤਾ। ਦੋਨੋਂ ਸਾਈਡ ਤੇ ਦੇਖੋ, ਆਹ ਦਿਖਾਈਏ, ਵੇਖੋ, ਓਏ ਹੋਏ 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 ਹੋਏ, ਆਹ ਦੇਖੋ ਵੀ ਕਮਾਲ ਦੀ ਚੀਜ਼ ਆ ਬਈ। ਇੰਨਾ ਗੋਲਡ ਵੇਖਿਆ ਕਿ ਨਹੀਂ? ਆਹ ਵੇਖੋ, ਪੂਰਾ ਭਰਿਆ ਹੀ ਆ ਗੋਲਡ ਨਾਲ। ਇਹ ਬਈ ਦੁਬਈ ਆ, ਦੁਬਈ ਕਮਾਲ ਆ ਬਈ। ਇੱਕ ਤੁਹਾਨੂੰ ਇੱਧਰ ਵੀ ਦਿਖਾਲਦੇ ਆ। ਓਏ ਹੋਏ ਹੋਏ ਹੋਏ, ਕਿੱਡੇ ਸੋਹਣੇ ਡਿਜ਼ਾਈਨ, ਇਹ ਵੀ ਕੋਈ ਪਾਉਂਦਾ ਹੋਊਗਾ। ਬਾਈ ਫੋਟੋਆਂ ਖਿਚਾ ਰਹੇ ਆ। ਗੋਲਡ ਹੀ ਗੋਲਡ, ਵਾਓ। ਅੰਦਰ ਵੀ ਦੇਖੋ ਸਾਰੀਆਂ ਦੁਕਾਨਾਂ ਤੇ ਗੋਲਡ। Dubai rich country. ਆਹ ਸਾਈਡ ਤੇ ਦੇਖੋ, ਜਿੰਨਾ ਵੀ ਅੱਗੇ ਅੱਗੇ ਜਾਈ ਜਾਵਾਂ ਗੋਲਡ ਹੀ ਆ। ਇਹ ਪਤਾ ਨਹੀਂ ਹੁਣ ਕਿੰਨੇ ਤੋਲੇ ਹੋਊਗਾ, ਕਰੋੜਾਂ ਦਾ ਹੋਊਗਾ। ਸਾਰੀ ਜਗ੍ਹਾ ਹੀ ਗੋਲਡ ਆ।
ਸੂਟ ਵੀ ਸੋਨੇ ਦਾ।
ਵਾਹ, ਸੂਟ, ਡਰੈਸ ਆ ਵੇਖੋ, ਡਰੈਸ ਵੀ ਗੋਲਡ ਆ। ਇਹ ਵੀ ਕੋਈ ਰਾਜੇ ਮਹਾਰਾਜੇ ਪਾਉਂਦੇ ਹੋਣਗੇ, ਲੈ ਕੇ ਜਾਂਦੇ ਹੋਣਗੇ ਸ਼ੇਖ ਜ਼ਿਆਦਾਤਰ ਇੱਥੋਂ ਦੇ, ਕਰੋੜਾਂ ਅਰਬਾਂ ਪਤੀ ਉਹੀ ਪਾਉਂਦੇ ਹੋਣਗੇ ਨੇ ਇਹੋ ਜਿਹੀਆਂ ਇੰਨੀਆਂ ਮਹਿੰਗੀਆਂ ਚੀਜ਼ਾਂ। ਆਹ ਦੇਖੋ ਇੱਧਰ ਵੀ, ਮੈਂ ਤਾਂ ਆਪਣੀ ਲਾਈਫ 'ਚ ਪਹਿਲੀ ਵਾਰੀ ਇੰਨਾ ਗੋਲਡ ਵੇਖਿਆ। ਤੇ ਜੇ ਕੋਈ ਦੁਬਈ ਘੁੰਮਣਾ ਘੁੰਮਣ ਆਉਂਦਾ ਵਾ, ਇਹ ਵੀ ਜ਼ਰੂਰ ਮਾਰਕੀਟ ਦੇਖ ਕੇ ਜਾਏ ਹੂੰ ਜਿੱਥੇ ਇੰਨਾ ਗੋਲਡ ਆ।
ਭਾਜੀ ਤਾਂ ਚਲੇ ਗਏ। ਚਲੀ ਦੇਖੋ, ਦਿਲ ਤੇ ਕਰਦਾ ਲੈ ਲਈਏ, ਪਰ ਲੈ ਨਹੀਂ ਸਕਦੇ ਨਾ। ਕਿੰਨੀਆਂ ਸੋਹਣੀਆਂ ਰਿੰਗ ਆ, ਵਾਓ। ਇਹ ਆ ਗੋਲਡ ਮਾਰਕੀਟ, ਗੋਲਡ ਸੂਕ ਮਾਰਕੀਟ ਬੋਲਦੇ ਇਹਨੂੰ। ਕਾਫੀ ਵੱਡੀ ਮਾਰਕੀਟ ਆ, ਕਾਫੀ ਅੱਗੇ ਤੱਕ ਆ। ਤੁਸੀਂ ਦੇਖ ਸਕਦੇ ਹੋ ਕਿੰਨੀ ਗਾਂਹ ਤੱਕ, ਕਿੰਨੀ ਅੱਗੇ ਤੱਕ ਹੈਗਾ। ਚਾਂਦੀ ਵੀ ਹੈਗੀ ਆ, ਗੋਲਡ ਵੀ। ਚੇਤਨ ਜਵੈਲਰੀ, ਇਹ ਤਾਂ ਆਪਣੇ ਇੰਡੀਅਨ ਲੱਗਦਾ ਕੋਈ। ਹਿੰਮਤ ਮਨਸੂਕ, ਹਿੰਮਤ ਮਨਸੂਕ। ਹੂੰ ਹਾਂ, ਗੋਰੇ ਵੀ ਘੁੰਮਣ ਡੇ ਆ ਇੱਥੇ। ਕਈ ਤਾਂ ਘੁੰਮਣ ਹੀ ਆਉਂਦੇ ਆ, ਕੋਈ ਲੈ ਕੋਈ ਲੈ ਕੇ ਵੀ ਜਾਂਦਾ ਹੋਊਗਾ। ਅੱਗੇ ਤੱਕ ਇਹੋ ਹੀ ਆ, ਸਾਰਾ ਗੋਲਡ ਹੀ ਆ। ਆ ਅੱਗੇ ਆ ਗਏ ਕੜੇ, ਚੂੜੀਆਂ ਗੋਲਡ ਦੀਆਂ, ਚਾਈਨਾ ਗੋਲਡ ਦੀਆਂ। ਡਿਜ਼ਾਈਨਿੰਗ ਦੇਖ ਲਓ, ਵਾਹ ਜੀ। ਇਹ ਦੇਖੋ ਕਿੱਡਾ ਸੋਹਣਾ। ਭਾਜੀ, ਫੋਟੋ ਵੀ ਖਿਚਾ ਲਈਏ। ਗੋਲਡ ਬਸ ਇੰਨੀ ਕੀ ਗੋਲਡਨ ਮਾਰਕੀਟ ਆ ਬਣੀ ਐਵੇਂ ਦਾ ਵਿਊ ਆ। ਉਹਦਾ ਮੈਂ ਗੋਲਡ ਗੋਲਡ ਸੂਕ ਕਹਿੰਦੇ ਇਹਨੂੰ। ਤੇ ਆਹ ਇਦਾਂ ਦਾ ਵਿਊ ਆ ਸਿੱਧੇ। ਕਾਫੀ ਇੱਥੇ ਵੀ ਬੜੇ ਲੋਕੀ, ਰਸ਼ ਪਿਆ ਪੂਰਾ। ਤੇ ਹੁਣ ਅਸੀਂ ਚੱਲੇ ਆ ਵਾਪਸ, ਕਿਉਂਕਿ ਗੋਲਡ ਤੇ ਲੈਣਾ ਨਹੀਂ, ਫਰਕ ਤੇ ਕੋਈ ਦੋ ਚਾਰ ਹਜ਼ਾਰ ਦੇ, ਕੋਈ ਜ਼ਿਆਦਾ ਫਰਕ ਨਹੀਂ ਹੈਗਾ। ਤੇ ਇੰਨਾ ਹੀ ਵੈਸੇ ਬੈਪਾਂ ਕੋ ਬਜਟ ਨਹੀਂ ਹੈਗਾ। ਹੁਣ ਸਾਡੀ ਇੱਥੋਂ ਵਾਪਸੀ ਆ। ਹੁਣ ਕੋਈ ਹੋਰ ਚੀਜ਼ ਤੁਹਾਨੂੰ ਦਿਖਾਲਦੇ ਆ। ਫਿਰ ਮਿਲਦੇ ਆ ਅਗਲੀ ਵੀਡੀਓ ਦੇ ਨਾਲ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਇਦਾਂ ਹੀ ਲਾਈਕ, ਸ਼ੇਅਰ, ਕਮੈਂਟ ਕਰੋ ਤੇ ਦੁਬਈ ਤੁਹਾਨੂੰ ਸਾਰੀ ਇਦਾਂ ਹੀ ਵਿਖਾਲਦੇ ਰਵਾਂਗੇ, ਹੋਰ ਟੂਰ ਦਿਖਾਲਦੇ ਰਵਾਂਗੇ। ਚੰਗਾ ਜੀ, ਧੰਨਵਾਦ ਜੀ ਸਾਰਿਆਂ ਦਾ। ਆ ਬਾਈ ਬੰਦਾ ਮਿਊਜ਼ਿਕ ਵਜਾ ਰਿਹਾ, ਕਿਹੜਾ ਪਿਆਰਾ ਲੱਗ ਰਿਹਾ ਵਾ। ਇਹ ਵੀ ਗੋਲਡਨ ਮਾਰਕੀਟ ਦੇ ਲਾਗੇ ਹੀ ਹੈ। ਇਹ ਹੈਗਾ ਗ੍ਰੈਂਡ ਸ਼ੂ। ਵਾਹ ਜੀ ਵਾਹ। ਅਸੀਂ ਪਹੁੰਚ ਗਏ ਫਾਈਨਲੀ ਗੋਲਡਨ ਮਾਰਕੀਟ, ਪਰ ਇਹਨੂੰ ਇੱਕ ਗੋਲਡ ਸ਼ੂਕ ਦੇ ਨਾਮ ਨਾਲ ਹੀ ਇੱਥੇ ਜਾਣਦੇ ਆ। ਗੋਲਡ ਸ਼ੂਕ, ਗੇਟ ਨੰਬਰ ਦੋ। ਲੱਕੜ ਦੀ ਜ਼ਿਆਦਾਤਰ ਸਾਈਡਾਂ ਤੇ ਇਹਦੀ ਵੀ ਕਵਰਿੰਗ ਹੋਈ ਆ। ਆਹ ਸਾਰੀ ਗੋਲਡਨ ਮਾਰਕੀਟ ਆ, ਵੇਖੋ ਗੋਲਡ ਹੀ ਗੋਲਡ। ਮੈਂ ਤੇ ਆਪਣੀ ਲਾਈਫ 'ਚ ਪਹਿਲੀ ਵਾਰੀ ਇੰਨਾ ਸੋਨਾ ਵੇਖਣ ਡਿਆ। ਆਪਣੇ ਇੰਡੀਆ 'ਚ ਵੀ ਭਾਜੀ ਹੈਗਾ, ਪਰ ਇੰਨਾ ਮਤਲਬ ਨਹੀਂ ਹੈ ਨਾ, ਬਾਹਰ ਕਰਦੇ ਉਹ ਡਿਸਪਲੇ ਨਹੀਂ ਇੰਨਾ ਜ਼ਿਆਦਾ ਕਰਦੇ ਜਿੰਨਾ ਇੱਥੇ ਕੀਤਾ ਇਹਨਾਂ ਨੇ। ਦੋਨੋਂ ਸਾਈਡ ਤੇ ਦੁਕਾਨਾਂ ਹੀ ਗੋਲਡ ਹੀ ਆ। ਤੇ ਅੱਜ।